ਆ ਲੋ ਜੀ, ਸਕਰੀਨ ਮੰਨ ਲਾ ਡੈਮੇਜ ਹੋ ਗਈ ਪਹਿਲਾਂ ਦੋਨੇ। ਤੇ ਲਓ ਜੀ ਵੀਰੋ, ਰਾਤ ਦੀ ਡਿਸਪਲੇ ਖਰਾਬ ਹੋ ਗਈ। ਕਿਵੇਂ ਮਹਿਸੂਸ ਹੋ ਰਿਹਾ ਵੀਰੇ? ਪਹਿਲਾਂ ਵਧੀਆ ਚੱਲਦੀ ਸੀਗੀ, ਇਹ ਦੋ ਮਾਲਾ ਤੇਜ਼ ਦੀ ਖੋਲੇ ਜਲਦੀ ਖਤਮ ਹੋ ਗਈ। ਘਰਾਂ 'ਚ ਪਾਣੀ ਵੜਦਾ ਲੈ। ਤੇ ਹਾਂਜੀ ਵੀਰੇ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜਿਹੇ ਵਲੌਗ ਦੇ ਵਿੱਚ। ਤੇ ਵੀਰੇ ਸਭ ਤੋਂ ਪਹਿਲਾਂ ਤੁਸੀਂ ਮੌਸਮ ਦੇਖੋ ਬਾਈ, ਮੌਸਮ ਬੜਾ ਸੋਹਣਾ ਕਹਿੰਦੇ, ਤੇ ਮੀਂਹ ਵੀ ਕਹਿੰਦੇ ਮਾੜਾ ਮਾੜਾ ਜਿਹਾ ਪੈ ਰਿਹਾ ਸਾਹਮਣੇ ਦੇਖੋ। ਤੇ ਹੁਣ ਤੁਹਾਨੂੰ ਦੱਸ ਦਿੰਦੇ ਆਪਾਂ ਜਾ ਰਹੇ ਹਾਂ ਕਿੱਥੇ। ਤੇ ਹੁਣ ਆਪਾਂ ਜਾ ਰਹੇ ਹਾਂ ਮੰਡੀ। ਮੰਡੀ ਕੀ ਕੰਮ ਆ ਤੁਹਾਨੂੰ ਸਭ ਕੁਝ ਗਾਹਾਂ ਬਲੌਗ 'ਚ ਪਤਾ ਲੱਗ ਜੂਗਾ। ਬਲੌਗ ਐਂਡ ਤੱਕ ਦੇਖਿਓ। ਤੇ ਚਲੋ ਬਾਈ ਚੱਲਦੇ ਆ ਮੰਡੀ ਨੂੰ, ਤੇ ਆ ਜਾਓ। ਸਤਨਾਮ ਵਾਹਿਗੁਰੂ। ਲਓ ਜੀ ਵੀਰੋ, ਪਿੰਡੋਂ ਤੁਰ ਪਏ। ਹੋਰ ਪ੍ਰਭਜੋਤ ਕਿੱਥੇ ਚੱਲੇ? ਚਲੋ ਹੁਣ ਆਹ ਦੇਖੋ ਜੀ, ਤੁਰ ਪਏ। ਮੀਂਹ ਵੀ ਮਾੜਾ ਮਾੜਾ ਜਿਹਾ ਪੈਂਦਾ ਵਾ। ਤੇ ਤੁਸੀਂ ਕਹਿੰਦਾ ਵੀ ਮੀਂਹ ਚ ਕਿਉਂ ਚੱਲੇ, ਪਰ ਦਵਾਈ ਲਿਆਉਣੀ ਵੀ ਜ਼ਰੂਰੀ ਸੀਗੀ ਬੀਬੀ ਦੀ ਇਹਦੀ ਦੀ। ਲੋ ਜੀ ਵੀਰੋ, ਤੇਲ ਪਵਾ ਲਿਆ ਤੇ ਬਸ ਹੁਣ ਤੁਰਦੇ ਆ ਤੇ ਆ ਜਾਓ। ਲੋ ਜੀ ਵੀਰੋ, ਪਹੁੰਚ ਗਿਆ ਸਪਾਰ, ਜੋ ਕਿ ਪੰਜ ਤਰੀਕ ਤੋਂ ਮੇਲਾ ਸਟਾਰਟ ਆ। ਲੋ ਜੀ ਕਰੋ ਚੈੱਕ, ਲੱਗਣ ਲੱਗ ਗਿਆ ਮੇਲਾ। ਇਹ ਤਾਂ ਕਿਸ਼ਤੀ ਲੱਗਦੀ ਹੈ ਨਾ, ਆ ਵੀ ਕਿਸ਼ਤੀ। ਲੋ ਜੀ ਵੀਰੋ, ਮੰਡੀ ਪਹੁੰਚ ਗਿਆ। ਦੇਖੋ ਮੰਡੀ ਦਾ ਮਾਹੌਲ ਕਿੰਨਾ ਮੀਂਹ ਇੱਥੇ, ਲੈ ਇਹਦਾ ਪਾਣੀ ਖੜਾ ਪਿਆ ਲੈ ਸ਼ਹਿਰਾਂ ਚ, ਲੈ ਕਰੋ ਚੈੱਕ। ਤੇ ਵੀਰੋ ਦੁਕਾਨ ਤੇ ਪਹੁੰਚੇ ਸੀਗੇ ਫੋਨ ਦਿਖਾਉਣ ਲਈ ਪ੍ਰਭਜੋਤ ਦਾ। ਆਓ ਜੀ ਆਓ ਪ੍ਰਭਜੋਤ ਜੀ, ਦਿਖਾਓ ਫੋਨ ਜੀ, ਦੇਖੋ ਜੀ।
ਕਿਵੇਂ ਵੀਰੇ?
ਆ ਲਓ।
ਵਧੀਆ ਲਿਫਾਫੇ 'ਚ ਪਾਈ ਫਿਰਦੇ।
ਹਾਂ ਵੀਰੇ,
ਨਾ ਮੀਂਹ ਦਾ ਨਹੀਂ ਪਤਾ ਰਾਹ ਚ ਆ ਜਾਵੇ। ਕੱਲ ਵੀਰੇ ਕੀਤਾ ਰਮ ਨੇ ਮੇਰੇ ਫੋਨ ਇੱਕ ਫੋਨ ਦੀ ਸਕਰੀਨ ਬਾਰੇ ਹਨਾ,
ਉਹਦਾ ਉਹਦਾ ਸੀਗਾ
ਐਕਸ ਇਹਦੀ ਬੈਟਰੀ ਪਈ ਸੀ ਮੈਂ
ਕੀ ਹੋਇਆ ਇਹਨੂੰ?
ਸਕਰੀਨ ਖੜ ਜਾਂਦੀ ਕਦੇ ਕਦੇ।
ਅੱਛਾ।
ਕੀ ਪਾਉਣੀ ਸਕਰੀਨ ਵੀ।
ਤੇ ਲਓ ਜੀ ਮਿੱਤਰੋ, ਤੇ ਪੋਪਟ ਜਿਹਾ ਹੀ ਹੋ ਗਿਆ ਇਹਦਾ। ਪਹਿਲਾਂ ਵੀ ਦੋਨੇ ਪਾਸੇ ਭਾਈ ਆਹ ਸਕਰੀਨ ਮਾੜੀ ਮੋਟੀ ਖੜਦੀ ਸੀਗੀ, ਉਹ ਪਾਣੀ ਜਿਹਾ ਪੈ ਗਿਆ ਸੀਗਾ ਇਹਦਾ। ਤੇ ਉਹ ਮਾੜੀ ਗਾ- ਹਵਾ ਜਿਹੀ ਮਾਰਨ ਲਵਾਈ ਸੀਗੀ ਵੀ ਚੱਲ ਹਵਾ ਜਿਹੀ ਮਾਰਦਾ ਕੀ ਪਤਾ ਚੱਲ ਪਵੇ ਸਕਰੀਨ। ਤੇ ਵੀਰੋ ਇਹਦਾ ਲਾਈਨਾਂ ਆ ਗਈਆਂ, ਦੋ ਕੁ ਨਟ ਖੋਲ੍ਹੇ ਤੇ ਉਹ ਬਾਈ ਕਹਿੰਦਾ ਤਾਂ ਨਵੀਂ ਲੱਗੂਗੀ ਡਿਸਪਲੇ, ਨਵੀਂ ਪਊਗੀ। ਤੇ ਬਾਈ ਕਹਿੰਦਾ ਇੱਕ ਪੰਦਰਾਂ ਸੌ ਦੀ ਸੀਗੀ ਤੇ ਇੱਕ ਕਹਿੰਦਾ ਵੀ ਕਿਹੜੀ ਐਪਲ ਓਰੀਜਨਲ ਆ, ਉਹ ਹੈਗੀ ਆ ਬਈ ਪੰਤਾਲੀ ਸੌ ਦੀ। ਤੇ ਵਿਚਾਰਾ ਪ੍ਰਭਜੋਤ ਦਾ ਵਿਚਾਰਾ ਪੋਪਟ ਜਿਹਾ ਹੀ ਹੋ ਗਿਆ ਤੇ ਲਾਈਨਾਂ ਜੀ ਆ ਗਈਆਂ। ਤੇ ਹੁਣ ਸਕਰੀਨ ਸਕਰੂਨ ਵਧੀਆ ਚੱਲਦੀ ਹੁਣ। ਤੇ ਚਲੋ ਬਾਈ ਦੇਖਦੇ ਹਾਂ ਵਿਚਾਰੇ ਦਾ ਕੀ ਹੋਊਗਾ। ਤੇ ਆ ਜਾਓ।
ਤੇ ਲਓ ਜੀ ਵੀਰੋ, ਰਾਤ ਦੀ ਡਿਸਪਲੇ ਖਰਾਬ ਹੋ ਗਈ। ਕਿਵੇਂ ਮਹਿਸੂਸ ਹੋ ਰਿਹਾ ਵੀਰੇ? ਪਹਿਲਾਂ ਵਧੀਆ ਚੱਲਦੀ ਸੀਗੀ, ਇਹ ਦੋ ਮਾਰਾ ਪੇਜ ਹੀ ਖੋਲੇ ਜਦੀ ਖਤਮ ਹੋ ਗਈ। ਸੂਤ ਹਸਪੀਟਲ ਪਹੁੰਚਿਆ ਤੇ ਬੀਬੀ ਦਵਾਈ ਲੈਣ ਰਾਜੋ ਦੀ ਦੇ ਤੇ ਆ ਜੀ ਦਵਾਈ ਲੈ ਲਈ ਹਸਪੀਟਲੋਂ ਤੇ ਬਸ ਹੁਣ ਚੱਲਦੇ ਆ ਘਰ ਨੂੰ। ਤੇ ਉਹ ਤੋਂ ਪਹਿਲਾਂ ਹੀ ਚੱਲ ਕਰਾਂਗੇ ਜੀ। ਕੀ ਖਵਾਏਂਗਾ ਮੁੰਡੇ ਅੱਜ ਵੀਰੇ?
ਬੰਦ ਕਰ।
ਕੀ ਖਵਾਏਂਗਾ? ਨਾ ਨਾ ਵੀਰੇ, ਵੀਰੇ ਮੈਂ ਤਾਂ ਵੀਰੇ ਵੀ ਮੈਸ ਲੈ।
ਵੀ ਮੈਕਸ ਚੱਲਦੇ ਆ ਵੀਰੇ, ਵੀ ਮੈਕਸ।
गाड़ी स्टार्ट कर।
ਲੋ ਜੀ ਕਰੋ ਚੈੱਕ, ਲੈ ਮੰਡੀ ਦਾ ਹਾਲ ਸੜਕਾਂ ਦਾ। ਲੈ ਇਹ ਤਾਂ ਐ ਹੋ ਗਈ, ਉੱਧਰ ਬਾਹਰਲੇ ਦੇਸ਼ਾਂ 'ਚ ਅੱਧਾ ਘੰਟਾ ਮੀਂਹ ਪੈਂਦਾ ਵਾ, ਪੰਜ ਮਿੰਟ ਹੀ ਪਾਣੀ ਖਤਮ ਹੋ ਜਾਂਦਾ ਵਾ। ਆਪਣੇ ਦੇਖ ਲਓ ਪੰਜ ਮਿੰਟ ਵੀ ਮੈਂ ਤਾਂ ਸੜਕਾਂ ਹੀ ਗਾਇਬ ਹੋ ਜਾਂਦੀਆਂ ਨੇ। ਲੈ ਲੈ ਪਾਣੀ ਪਾਣੀ, ਲੈ ਇੱਧਰ ਪਾਣੀ ਲੈ। ਨਾਨ ਖਾਣ ਦੀ ਤਿਆਰੀ ਤੇ ਆ ਜੀ ਚੱਲ। ਤੇ ਲੋ ਜੀ ਵੀਰੇ, ਨਾਨ ਨੂੰ ਖਾ ਕੇ ਸਵਾਦ ਆ ਗਿਆ। ਤੇ ਆਪਾਂ ਨੂੰ ਵੀਰੇ ਇੱਕ ਕੰਮ ਹੋਰ ਆ ਗਿਆ, ਤੇ ਵੀ ਤਰਪਾਲ ਵੀ ਲੈ ਜਾਂਦੇ ਘਰੇ ਤੇ ਆੜੀ ਦੇ ਉਹਦਾ ਫੋਨ ਆਇਆ ਸੀਗਾ। ਤੇ ਚਲੋ ਤਰਪਾਲ ਲੈਣ ਚੱਲਦੇ ਆ। ਦੇਖੋ ਜੀ, ਲੋ ਜੀ ਵੀਰੇ, ਦੁਕਾਨ ਤੇ ਪਹੁੰਚ ਗਏ ਆ ਤੇ ਹੁਣ ਪੇਪਰ ਲੈਣੇ ਆ। ਤੇ ਲੋ ਜੀ ਵੀਰੇ, ਤਰਪਾਲ ਆਪਾਂ ਨੂੰ ਮਿਲੀ ਨਹੀਂ ਤੇ ਉਹ ਲਿਫਾਫਾ ਜਿਹਾ ਮਿਲ ਗਿਆ ਤੇ ਬਸ ਉਹਨਾਂ ਲੈ ਕੇ ਚੱਲਦੇ ਆ ਤੇ ਆ ਜਾਓ। ਲੋ ਜੀ ਵੀਰੋ, ਮੀਂਹ ਆ ਗਿਆ, ਦੇਖੋ ਲੈ ਮੀਂਹ ਤੇਜ਼ ਆ ਗਿਆ। ਚੱਲ ਛੇਤੀ ਚੱਲ ਭਰਾ। ਤੇ ਲੋ ਜੀ ਵੀਰੋ, ਤੇ ਹੁਣ ਚੱਲੇ ਘਰ ਨੂੰ ਤੇ ਮੀਂਹ ਵੀ ਬਹੁਤ ਤੇਜ਼ ਆ ਗਿਆ ਜੀ। ਕਰੋ ਚੈੱਕ, ਲੈ ਭਰਿਆ ਪਿਆ ਮੰਡੀ ਦਾ ਹਾਲ, ਬੁਰਾ ਹੀ ਗੱਲ ਹੈ, ਘਰਾਂ 'ਚ ਪਾਣੀ ਵੜਦਾ ਲੈ। ਤੇ ਹਾਂਜੀ ਵੀਰੋ, ਦੇਖ ਸਕਦੇ ਆਪਾਂ ਪਹੁੰਚ ਚੁੱਕੇ ਹਾਂ ਘਰੇ। ਤੇ ਤੁਹਾਨੂੰ ਵੀਰੋ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਤੇ ਅੱਜ ਦਾ ਬਲੌਗ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੇ ਬਲੌਗਾਂ ਲਈ ਜਰੂਰ ਸਬਸਕ੍ਰਾਈਬ ਕਰਿਓ। ਚੰਗਾ ਫਿਰ।